ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਟਾਲਾ ਵਿਖੇ ਗੁਰੂ ਨਾਨਕ ਨਗਰ ਕਲੋਨੀ ਦੇ ਵਿੱਚ ਕੱਲ ਇੱਕ ਅਣਸੁਖਾਵੀਂ, ਬਹੁਤ ਹੀ ਮਾੜੀ, ਮੰਦਭਾਗੀ ਘਟਨਾ ਵਰਤੀ ਹੈ। ਇੱਕ 20-21 ਸਾਲ ਦਾ ਗੱਭਰੂ ਨੌਜਵਾਨ, ਮੁੱਛ ਫੁੱਟ ਗੱਭਰੂ, ਮਾਂ ਦਾ ਦੁੱਧ ਮੱਖਣਾ ਨਾਲ ਪਾਲਿਆ ਹੋਇਆ ਪੁੱਤ ਹਸਨਦੀਪ, ਉਸ ਦਾ ਕਤਲ ਹੋ ਗਿਆ। ਦਿਨ ਦਿਹਾੜੇ ਕਤਲ ਹੋ ਗਿਆ ਔਰ ਉਹਦਾ ਦੋਸ਼ ਸਿਰਫ ਇਹੀ ਸੀ ਕਿ ਉਹ ਕੋਈ ਨਸ਼ਾ ਨਹੀਂ ਸੀ ਕਰਦਾ। ਉਹਦਾ ਦੋਸ਼ ਸਿਰਫ ਇਹੀ ਸੀ ਕਿ ਉਹ ਮੰਡਲੀਆਂ 'ਚ ਨਹੀਂ ਸੀ ਬੈਠਦਾ। ਉਹਦਾ ਦੋਸ਼ ਸਿਰਫ ਇਹੀ ਸੀ ਕਿ ਉਹ ਕਿਸੇ ਨਾਲ ਲੜਾਈ ਝਗੜਾ ਜਾਂ ਵੈਰ ਵਿਰੋਧ ਨਹੀਂ ਸੀ ਰੱਖਦਾ। ਇੱਕ ਸ਼ਰੀਫ ਮਾਂ-ਬਾਪ ਦਾ ਸ਼ਰੀਫ ਪੁੱਤ ਸੀਗਾ, ਆਪਣੇ ਕੰਮ ਨਾਲ ਰਾਹ ਵਾਸਤਾ ਰੱਖਦਾ ਸੀਗਾ। ਸੋ ਉਹਨਾਂ ਦੇ ਘਰ ਦੇ ਲਾਗੇ ਹੀ ਜਦੋਂ ਸ਼ਾਮ ਨੂੰ ਰੋਜ਼ ਆਪਣੇ ਪਾਲਤੂ ਕੁੱਤੇ ਨੂੰ ਘੁਮਾਉਣ ਲੈ ਜਾਂਦੇ ਆ, ਤਾਂ ਉੱਥੇ ਕੋਈ ਨਸ਼ੇੜੀ ਟਾਈਪ ਦੇ ਮੁੰਡੇ ਨਸ਼ਾ ਕਰਦੇ, ਸੂਟੇ ਮਾਰਦੇ ਆ, ਇੱਦਾਂ ਦੇ ਉਹਨੂੰ ਮਿਲਦੇ ਹੁੰਦੇ ਸੀਗੇ ਖੁੰਡਾਂ 'ਤੇ ਬੈਠੇ। ਸੋ ਉਹਨੇ ਕਿਹਾ ਵੀ ਇਹ ਚੀਜ਼ ਚੰਗੀ ਨਹੀਂ ਹੈਗੀ ਭਾਈ, ਤੁਸੀਂ ਇੱਥੇ ਰੋਜ਼ ਆਹ ਮੰਡਲੀ ਨਾ ਲਾਇਆ ਕਰੋ, ਗਾਲੀ ਗਲੋਚ ਨਾ ਕਰਿਆ ਕਰੋ। ਤਾਂ ਉਹਦੀ ਉਹਨਾਂ ਮੁੰਡਿਆਂ ਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਔਰ ਉਦੋਂ ਹੀ ਉਹ ਮੁੰਡਾ ਮਤਲਬ ਉਹਨਾਂ ਤੋਂ ਟਲ ਗਿਆ। ਉਹ ਦੋ ਚਾਰ ਸੀਗੇ ਅਤੇ ਉਹਨਾਂ ਨੇ ਉਹਨੂੰ ਨਾਲ ਹੱਥਾਪਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਘਰ ਆ ਗਿਆ। ਚਲੋ ਗੱਲ ਆਈ ਗਈ ਹੋ ਗਈ। ਉਹਨੇ ਘਰੇ ਆ ਕੇ ਦੱਸਿਆ ਵੀ ਇੱਦਾਂ ਇੱਦਾਂ ਸੀ। ਘਰਦਿਆਂ ਨੇ ਵੀ ਅਣਗੌਲੀ ਕਰਤੀ ਵੀ ਚੱਲ ਨਸ਼ੇੜੀ ਨੇ, ਤੂੰ ਕੀ ਲੈਣਾ, ਹੈ ਨਾ। ਅਤੇ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਆਮ ਗੱਲ ਸੀ, ਛੋਟੀ ਜਿਹੀ ਗੱਲ ਸੀਗੀ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਉਹ ਫੇਰ ਕੁੱਤਾ ਲੈ ਕੇ ਜਾਂਦਾ ਤਾਂ ਉਹੀ ਮੁੰਡੇ ਉੱਥੇ ਘਾਤ ਲਾ ਕੇ ਬੈਠੇ ਸੀਗੇ। ਉਹਨਾਂ ਦੇ ਹੱਥ ਵਿੱਚ ਕਿਰਚ ਸੀਗੀ। ਉਹਨੇ ਆਪਣੇ ਫੋਨ ਕਰਕੇ ਨਾਲ ਦੇ ਸਾਥੀ ਹੋਰ 10-12 ਸੱਦ ਲਏ ਅਤੇ ਇਹ ਹਸਨਦੀਪ ਦੇ ਹੱਥੀਂ ਪੈ ਗਏ। ਇਹ ਜਦੋਂ ਚੀਕ ਚਿਹਾੜਾ ਪਿਆ ਤਾਂ ਇਹਦੇ ਘਰਦਿਆਂ ਨੂੰ ਪਤਾ ਲੱਗਿਆ, ਇਹ ਵੀ ਗਏ, ਇਹਦਾ ਡੈਡੀ ਵੀ ਗਿਆ। ਸੋ ਉਹਦੇ 'ਤੇ ਇੰਨੇ ਕੁ ਵਾਰ ਕਰਤੇ, ਉਹਦੇ ਪੇਟ 'ਤੇ ਵਾਰ, ਉਹਦੀ ਵੱਖੀ 'ਤੇ ਵਾਰ, ਉਹ ਵਿਚਾਰਾ ਮੌਕੇ 'ਤੇ ਹੀ ਦਮ ਤੋੜ ਗਿਆ। ਉਸ ਦੇ ਪਿਤਾ ਵੀ ਜ਼ਖਮੀ ਹੋਏ। ਉਹ ਦੋਸਤੋ, ਆਹ ਪੰਜਾਬ ਨੂੰ ਕਿਹਦੀ ਨਜ਼ਰ ਲੱਗ ਗਈ? ਇੱਕ ਇੱਕ ਸਾਡਾ ਪੁੱਤ ਹੈ, ਮਸਾਂ ਮਸਾਂ ਸੁੱਖਣਾ ਨਾਲ ਕੋਈ ਪੁੱਤ ਧੀ ਪੁੱਤ ਮਿਲਦਾ ਬੰਦੇ ਨੂੰ, ਫਿਰ ਆਪਾਂ ਉਹਨੂੰ ਪਾਲ ਪੋਸ ਕੇ ਕਿੰਨੀਆਂ ਉਮੀਦਾਂ ਨਾਲ 20-21 ਸਾਲਾਂ 'ਚ ਇੱਥੇ ਕੁ ਲਿਆ ਕੇ ਖੜ੍ਹਾ ਕਰਦੇ ਹਾਂ। ਫਿਰ ਉਹਦੀ ਪੜ੍ਹਾਈ ਲਿਖਾਈ ਪੂਰੀ ਹੁੰਦੀ ਹੈ, ਫਿਰ ਉਹਦੇ ਫਿਊਚਰ ਬਾਰੇ ਸੋਚਦੇ ਹਾਂ, ਉਹਦੇ ਸਿਹਰੇ ਬੰਨ੍ਹੇ ਵਾਸਤੇ ਸੋਚਦੇ ਹਾਂ, ਉਹਦੇ ਕੈਰੀਅਰ ਬਾਰੇ ਸੋਚਦੇ ਹਾਂ ਵੀ ਬਾਹਰ ਭੇਜਣਾ ਜਾਂ ਇੱਥੇ ਨੌਕਰੀ ਪੇਸ਼ਾ ਕਰੇਗਾ ਜਾਂ ਕਿੱਦਾਂ ਦੀ ਕੁੜੀ ਹੋਊਗੀ। ਅਤੇ ਅੱਜ ਕੱਲ੍ਹ ਤਾਂ ਹੈਗੇ ਹੀ ਇਕੱਲੇ ਇਕੱਲੇ ਮਾਵਾਂ ਦੇ ਪੁੱਤ। ਅਤੇ ਇਹ ਕੀ ਬਣ ਗਿਆ ਪੰਜਾਬ ਦੇ, ਇਹ ਹਾਲਾਤ ਕਿੱਦਾਂ ਦੇ ਹੋ ਗਏ ਨੇ ਕਿ ਪੰਜਾਬ ਦੇ ਵਿੱਚ ਆਏ ਦਿਨ ਇੱਕ ਨਾ ਇੱਕ ਮੌਤ ਹੋਣੀ ਹੀ ਹੋਣੀ ਹੁੰਦੀ ਹੈ। ਔਰ ਕੱਲ੍ਹ ਪਤਾ ਨਹੀਂ ਪਰਸੋਂ ਇੱਕ ਅੰਮ੍ਰਿਤਸਰ ਨੌਜਵਾਨ ਮਾਂ ਦਾ ਪੁੱਤ, ਉਹ ਵੀ ਗੋਲੀ ਮਾਰ ਕੇ ਮਾਰਤਾ। ਤੇ ਇਹ ਇੱਕ ਇੱਕ ਕੱਲੇ ਕੱਲੇ ਪੁੱਤਾਂ ਵਾਲਿਆਂ ਨੂੰ ਇਹ ਸਵਾਲ ਜਵਾਬ ਕੌਣ ਕਰੂਗਾ? ਓਏ ਉਹਨਾਂ ਦਾ ਕੀ ਰਹਿ ਜਾਊਗਾ ਪਿੱਛੇ ਜਿਨ੍ਹਾਂ ਦਾ ਇੱਕ ਇੱਕ ਪੁੱਤ ਹੈ? ਛੋਟੀਆਂ ਮੋਟੀਆਂ ਗੱਲਾਂ ਦੇ ਨਾਲ ਹੀ ਜੇ ਮਰਡਰ ਹੋਣ ਲੱਗ ਗਏ, ਕਤਲ ਹੋਣ ਲੱਗ ਗਏ, ਤਾਂ ਪੰਜਾਬ ਦਾ ਵਿੱਚ ਉਹਨਾਂ ਬੁੱਢੇ ਮਾਂ ਪਿਓ ਨੂੰ ਬਾਅਦ ਦੇ ਵਿੱਚ ਸਾਂਭਣਾ ਕਿਹਨੇ ਆ? ਕਿਉਂਕਿ ਅੱਜ ਕੱਲ੍ਹ ਇੱਕ ਇੱਕ ਹੀ ਧੀ, ਇੱਕ ਇੱਕ ਹੀ ਪੁੱਤ ਹੈ, ਉਹ ਜ਼ਿਆਦਿਆਂ ਦਾ ਤੇ ਇੱਕ ਇੱਕ ਹੀ ਹੈ। ਤੇ ਇਹਨਾਂ ਦਾ ਕੀ ਬਣੂਗਾ? ਇਹ ਨਸ਼ਾ ਪੰਜਾਬ 'ਚੋਂ ਕਿਉਂ ਨਹੀਂ ਖਤਮ ਹੋ ਰਿਹਾ? ਔਰ ਅਕਾਲੀਆਂ ਦੇ ਮਗਰ ਪਏ ਸੀ ਤੁਸੀਂ ਖੱਚੋ, ਉਹ ਕੁੱਤਿਓ, ਉਹ ਟੋਪੀਆਂ ਵਾਲਿਓ, ਤੁਸੀਂ ਅਕਾਲੀਆਂ ਦੇ ਮਗਰ ਪਏ ਸੀ, ਨਸ਼ਾ ਇਹਨਾਂ ਨੇ ਲਿਆਂਦਾ, ਚਲੋ ਉਹਨਾਂ ਨੇ ਲਿਆਂਦਾ, ਉਹ ਗਏ। ਉਦੋਂ ਬਾਅਦ ਆ ਕਾਂਗਰਸ ਆ ਗਏ ਬਘਿਆੜ, ਅਸੀਂ ਹਫ਼ਤੇ 'ਚ ਖਤਮ ਕਰ ਦਾਂਗੇ, ਨਹੀਂ ਹੋਇਆ, ਵਧਿਆ। ਉਦੋਂ ਬਾਅਦ ਤੁਸੀਂ ਟੋਪੀਆਂ ਲਾ ਕੇ ਝਾੜੂ ਪੁੱਠੇ ਕਰਕੇ ਤਾਂਹ ਨੂੰ ਖੜ੍ਹੇ ਕਰਤੇ। ਲੋਕ, ਸਿਆਣੇ ਲੋਕ ਕਹਿੰਦੇ ਨੇ, ਜਿਹੜਾ ਝਾੜੂ ਹੁੰਦਾ ਜੇ ਖੜ੍ਹਾ ਕਰ ਦਈਏ ਨਾ ਤੇ ਇਹਨੂੰ, ਇਹ ਮਵਾਤਾ ਤੇ ਲੜਾਈ ਦਾ ਘਰ ਹੁੰਦਾ, ਇਹ ਬਹੁਤ ਮਾੜਾ ਹੁੰਦਾ ਹੈ। ਘਰ ਦੇ ਵਿੱਚ ਵੀ ਕੋਈ ਧੀ ਭੈਣ ਬੀਬੀ ਝਾੜੂ ਨੂੰ ਐਦਾਂ ਕਰਕੇ ਖੜ੍ਹਾ ਨਹੀਂ ਕਰਦੀ। ਉਹ ਤੁਸੀਂ ਤਾਂ ਸ਼ਰੇਆਮ ਹੀ ਖੜ੍ਹੇ ਕਰਤੇ। ਜਦੋਂ ਤੁਸੀਂ ਖੜ੍ਹੇ ਕੀਤੇ ਸੀ ਉਦੋਂ ਹੀ ਲੋਕੀ ਕਹਿੰਦੇ ਸੀ ਬਸ ਹੁਣ ਪੰਜਾਬ ਦਾ ਦੌਰ ਵਿਗੜ ਜੂਗਾ। ਉਹ ਸਾਂਭ ਲਓ ਪੰਜਾਬ ਦੇ ਨੌਜਵਾਨਾਂ ਨੂੰ, ਉਹ ਭਗਵੰਤ ਮਾਨ ਸਾਹਿਬ ਸਾਂਭ ਲਓ, ਇਹ ਸਿਰ 'ਤੇ ਪੱਗ ਬੰਨ੍ਹਣੀ ਛੱਡ ਦਿਓ। ਤੁਸੀਂ ਰੋਡੇ ਘੋਡੇ ਹੋ, ਤੁਹਾਡੇ ਸਿਰ 'ਤੇ ਕੇਸ ਹੈ ਨਹੀਂ, ਤੁਹਾਨੂੰ ਜ਼ਰੂਰੀ ਨਹੀਂ ਪੱਗ ਬੰਨ੍ਹਣੀ, ਪੱਗ ਨਾ ਬੰਨੋ। ਜੇ ਤੁਸੀਂ ਇਹ ਪੱਗਾਂ ਮਰਵਾਉਣੀਆਂ ਨੇ, ਜੇ ਮਾਵਾਂ ਦੇ ਪੁੱਤ ਐਦਾਂ ਹੀ ਮਰਵਾਉਣੇ ਹੈ, ਤੇ ਤੁਹਾਨੂੰ ਨਾਮ ਦੇ ਅੱਗੋਂ ਸਿੰਘ ਵੀ ਹਟਾ ਦੇਣਾ ਚਾਹੀਦਾ, ਤਾਂ ਤੁਸੀਂ ਪਹਿਲਾਂ ਹੀ ਹਟਾਤਾ, ਮਾਨ ਹੀ ਕਰਤਾ। ਸਿੰਘ ਤਾਂ ਬੜੇ ਚਿਰ ਦਾ ਖਤਮ ਹੈ। ਹੁਣ ਤੁਸੀਂ ਮੇਰੀ ਹੱਥ ਜੋੜ ਕੇ ਬੇਨਤੀ ਆ, ਪੱਗ ਬੰਨ੍ਹਣੀ ਐਵੇਂ ਭਾਰ ਸਿਰ 'ਤੇ ਨਾ ਚੁੱਕੋ। ਪੱਗ ਦਾ ਬੋਝ ਬੜਾ ਵੱਡਾ ਹੁੰਦਾ ਹੈ। ਪੱਗ ਬੰਨ੍ਹ ਕੇ ਬੜੇ ਹੱਕ ਤੇ ਸੱਚ ਦੀ ਗੱਲ ਕਰਨੀ ਪੈਂਦੀ ਹੈ, ਅਸੂਲਾਂ ਦੀ ਗੱਲ ਕਰਨੀ ਪੈਂਦੀ ਹੈ। ਉਹ ਤੁਹਾਡੇ ਰਾਜ ਦੇ ਵਿੱਚ ਚੋਟੀ ਦੇ ਮੁੰਡੇ, ਚੋਟੀ ਦੇ ਬੰਦੇ, ਸਿਰੇ ਦੇ ਬੰਦੇ ਜਿਹੜੇ ਪੰਜਾਬ ਦੀ ਗੱਲ ਕਰਨੀ ਸੀ, ਜਿਨ੍ਹਾਂ ਨੇ ਪੰਜਾਬ ਲਈ ਅੜਨਾ ਖੜਨਾ ਸੀ, ਸੈਣੀ ਵਰਗੇ ਪੱਤਰਕਾਰ, ਉਹ ਸਾਰੇ ਮਾਰੀ ਜਾਂਦੇ ਹੋ, ਸਾਰੇ ਚੋਪੜੀ ਜਾਂਦੇ ਹੋ ਤੁਸੀਂ। ਉਹ ਇੱਥੇ ਤੁਸੀਂ ਉੱਦਾਂ ਹੀ ਜਦੋਂ ਬਾਹਰ ਨੂੰ ਜਾਂਦੇ ਹੋ ਫਿਰ ਕਹਿੰਦੇ ਅਮਰੀਕਾ ਅਸੀਂ ਇੱਥੇ ਹੀ ਬਣਾਉਣਾ ਹੈ। ਅਮਰੀਕਾ ਤੇ ਇੱਥੇ ਆਪ ਹੀ ਬਣ ਜਾਣਾ, ਇੱਥੇ ਅਮਰੀਕਾ ਨਹੀਂ ਬਣਨਾ, ਇਹ ਬਣਨਾ ਬਿਹਾਰ। ਇਹ ਸਾਡੀ ਭਵਿੱਖਬਾਣੀ ਹੈ। ਤੁਸੀਂ ਅਮਰੀਕਾ ਦਾ ਦਰਜਾ ਦੇ ਕੇ ਪੰਜਾਬੀਆਂ ਨੂੰ ਖੁਸ਼ ਕਰਤਾ, ਇੱਥੇ ਕੋਈ ਅਮਰੀਕਾ ਨਹੀਂ ਬਣਨਾ, ਇੱਥੇ ਬਿਹਾਰ ਬਣਨਾ ਹੈ। ਔਰ ਉਹ ਦਿਨ ਦੂਰ ਨਹੀਂ ਜਦੋਂ ਤੁਹਾਡਿਆਂ ਵੀ ਦਾੜ੍ਹੀਆਂ ਤੱਕ ਔਰ ਪੱਗਾਂ ਤੱਕ ਲੋਕ ਪਹੁੰਚਣਗੇ ਔਰ ਤੁਹਾਨੂੰ ਵੀ ਜੂਤ ਪੈਣਗੇ, ਪਰ ਉਦੋਂ ਦੇਰ ਹੋ ਜਾਣੀ ਹੈ। ਤੁਸੀਂ ਨਾ ਮਾਵਾਂ ਦੇ ਪੁੱਤ ਮਰਵਾਓ ਓਏ, ਤੁਹਾਡੇ ਕੋਲ ਸ਼ਾਸਨ ਪ੍ਰਸ਼ਾਸਨ, ਤੁਸੀਂ ਅੰਮ੍ਰਿਤਪਾਲ ਵਰਗੇ ਐਡੇ ਹੋਣਹਾਰ ਪੁੱਤ ਜਿਹੜੇ ਨਸ਼ਿਆਂ ਤੋਂ ਬਚਾਉਂਦੇ ਸੀ, ਇਹੋ ਜਿਹੀਆਂ ਖੱਚਾਂ ਨੂੰ ਖੁੰਢਾਂ ਤੇ ਬਹਿਣੀਆਂ ਹਟਾਤੀਆਂ ਸੀ, ਓਏ ਉਹਨਾਂ ਨੂੰ ਡਿਬਰੂਗੜ੍ਹ 'ਚ ਤੁੰਨਤਾ ਓਏ, ਉਹ ਜ਼ਾਲਮੋ, ਉਹਨਾਂ ਨੂੰ ਤੁਸੀਂ ਤੁੰਨਤਾ। ਤੇ ਆ ਜਿਹੜੇ ਨਸ਼ੇ ਵਾਲੇ ਆ ਨਸ਼ੇੜੀ, ਦੋ ਦੋ ਟਕੇ ਦੇ ਬੰਦੇ ਪੰਜਾਬੀ ਪੁੱਤ ਮਾਰੀ ਜਾਂਦੇ ਨੇ, ਮਾਵਾਂ ਦੇ ਪੁੱਤ ਉਹਨਾਂ ਦੇ ਖੋਹੀ ਜਾਂਦੇ ਨੇ। ਓਏ ਇਹਨਾਂ ਨੂੰ ਕੌਣ ਮਾਰੂਗਾ? ਓਏ ਇਹਨਾਂ ਨੂੰ ਅੰਦਰ ਤੁੰਨ ਲਓ, ਰੱਬ ਦਾ ਵਾਸਤਾ ਜੇ ਉਹ ਤੁਹਾਡਾ ਬੇੜਾ ਗਰਕ ਹੋ ਜੇ, ਇਹਨਾਂ ਨੂੰ ਕਰ ਲਓ, ਤੁਹਾਡੇ ਹੱਥ ਵਿੱਚ ਸਭ ਕੁਝ ਹੈ। ਤੁਸੀਂ ਡਿਬਰੂਗੜ੍ਹ ਤੱਕ ਉਹਨਾਂ ਨੂੰ ਜੇਲ੍ਹ ਤੋਂ ਤੁੰਨ ਸਕਦੇ ਹੋ, ਤੇ ਇਹਨਾਂ ਲਈ ਜੇਲ੍ਹਾਂ ਪੰਜਾਬ 'ਚ ਹੀ ਰਹਿ ਗਈਆਂ, ਇਹਨਾਂ ਨੂੰ ਡਿਬਰੂਗੜ੍ਹ ਕਿਉਂ ਨਹੀਂ ਪਹੁੰਚਾਉਂਦੇ? ਇਹ ਜਿਹੜੇ ਟੈਰਰਿਸਟ ਨੇ, ਮਰਡਰਿਸਟ ਨੇ, ਆਹ ਬਿਸ਼ਨੋਈ ਵਰਗੇ, ਇਹਨਾਂ ਨੂੰ ਤੁਸੀਂ ਚੰਡੀਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਐਸ਼ ਕਰਾ ਰਹੇ ਹੋ, ਇਹਨਾਂ ਨੂੰ ਵੀ ਡਿਬਰੂਗੜ੍ਹ ਠੋਕੋ, ਉਦੋਂ ਵੀ ਅੱਗੇ ਕਾਲੀ ਪਾਣੀ ਠੋਕੋ, ਤਾਂ ਸਾਨੂੰ ਪਤਾ ਹੋਵੇ ਕੋਈ ਸਰਦਾਰ ਦਾ ਬੱਚਾ, ਸਿੱਖ ਦਾ ਪੁੱਤ, ਉਹ ਕੋਈ ਪੰਜਾਬੀ, ਇਹ ਜ਼ਰੂਰੀ ਨਹੀਂ ਸਿੱਖ ਭਾਵੇਂ ਮੋਨਾ ਹੀ ਹੋਵੇ, ਉਹ ਪੰਜਾਬੀ ਕੋਈ ਬੈਠਾ ਹੈ ਹੱਕ ਸੱਚ ਦੀ ਲੜਾਈ ਲੜਨ ਵਾਲਾ। ਪਰ ਤੁਸੀਂ ਮੁਗਲਾਂ ਤੋਂ ਭੈੜੇ ਹੋ, ਤੁਸੀਂ ਅੰਗਰੇਜ਼ਾਂ ਤੋਂ ਭੈੜੇ ਹੋ, ਤੁਹਾਨੂੰ ਕੋਈ ਹੱਕ ਨਹੀਂ ਨਾਮ ਦੇ ਅੱਗੇ ਸਿੰਘ ਲਾਉਣ ਦਾ, ਪੱਗ ਬੰਨ੍ਹਣ ਦਾ। ਪੱਗਾਂ ਲਾਹ ਦਿਓ ਸਾਰੀਆਂ, ਟੋਪੀਆਂ ਚਿੱਟੀਆਂ ਪਾਇਆ ਕਰੋ, ਜਿਹੜਾ ਤੁਹਾਡਾ ਚੁਣਾਵ ਚਿੰਨ੍ਹ ਹੈ, ਇਹੀ ਤੁਹਾਡੀ ਨੂੰ ਸੋਭਾ ਦਿੰਦਾ, ਪੱਗਾਂ ਨਹੀਂ ਜੇ ਸੋਭਾ ਦਿੰਦੀਆਂ। ਜੇ ਪੱਗਾਂ ਬੰਨ੍ਹਣੀਆਂ ਨੇ ਤੇ ਆਹ ਠੱਲ ਪਾਓ, ਆ ਜਿੰਨੇ ਚੋਰ ਕੁੱਤੀ ਚਵਲ ਪੰਜਾਬ 'ਚ ਫਿਰਦੇ ਨੇ, ਇਹਨਾਂ ਦਾ ਗਾਹ ਪਾਓ ਇੱਕ ਵਾਰੀ। ਉਹ ਜਾ ਕੇ ਦੇਖੋ ਯੋਗੀ ਨੂੰ, ਉਹ ਯੋਗੀ ਨੇ ਯੂਪੀ ਦੇ ਵਿੱਚ ਜਿੰਨੇ ਸਿਰ ਕੱਢ ਬਦਮਾਸ਼ ਸੀ ਸਾਰੇ ਠੋਕ ਤੇ, ਉਹਨਾਂ ਦੇ ਘਰ ਢਾਹ ਤੇ, ਅੱਗੋਂ ਕੋਈ ਹਿੰਮਤ ਨਹੀਂ ਕਰਦਾ ਕਿਸੇ ਦੇ ਚਮਚਾ ਵੀ ਚੁੱਕ ਕੇ ਲੈ ਜੇ। ਇੱਥੇ ਲੋਕ ਜਨਾਨੀਆਂ ਚੁੱਕਣ ਪੈਂਦੇ ਨੇ, ਧੀਆਂ ਭੈਣਾਂ ਚੁੱਕਣ ਪੈਂਦੇ ਨੇ, ਇੱਥੇ ਘਰਾਂ 'ਚ ਦਿਨ ਦੀ ਵੀ ਡਾਕੇ ਪੈਂਦੇ ਨੇ, ਦਿਨ ਦੀ ਵੀ ਬੰਦੇ ਮਰਦੇ ਨੇ। ਉਹੇ ਭਾਰਤ ਵਿੱਚ ਤੁਸੀਂ ਰਹਿੰਦੇ ਹੋ, ਤੁਹਾਨੂੰ ਕੁਛ ਨਹੀਂ ਆਉਂਦਾ। ਆਂਢੀ ਗੁਆਂਢੀ ਨੂੰ ਵੇਖ ਕੇ ਸਾੜਾ ਨਹੀਂ ਕਰੀਦਾ, ਉਹਨੂੰ ਵੇਖ ਕੇ ਸਿੱਖੀਦਾ ਵੀ ਜੇ ਇਹਨੇ ਐਡੀ ਵੱਡੀ ਕੋਠੀ ਪਾ ਲਈ, ਇੰਨੀ ਮਿਹਨਤ ਕਰ ਲਈ, ਇੰਨੀ ਤਰੱਕੀ ਕਰ ਲਈ, ਤੇ ਅਸੀਂ ਵੀ ਤਰੱਕੀ ਕਰੀਏ। ਉਹ ਯੋਗੀ ਸਾਹਿਬ ਤੋਂ ਕੁਛ ਤੇ ਸਿੱਖ ਲੈਂਦੇ ਤੁਸੀਂ। ਤੁਸੀਂ ਇਹਨਾਂ ਕੰਜਰਾਂ ਨੂੰ ਅੰਦਰ ਤੁੰਨ ਕੇ ਇਹਨਾਂ ਦੇ ਜੇ ਤੁਸੀਂ ਘਰ ਢਾਓ, ਇਹਨਾਂ ਦੇ ਘਰ ਢਾਓ, ਇਹਨਾਂ ਨੂੰ ਜੇਲ੍ਹਾਂ 'ਚ ਠੋਕੋ, ਇਹਨਾਂ ਤੇ ਇਹੋ ਇਹੋ ਜਿਹੇ ਕੇਸ ਪਾਓ ਜਿਹੜਾ ਇਹਨਾਂ ਦੀ ਜ਼ਮਾਨਤ ਵੀ ਨਾ ਹੋਵੇ, ਤੇ ਸਾਰੇ ਮਰਡਰ ਹੋਣੇ ਬੰਦ ਹੋ ਜਾਣ। ਉਹ ਨਸ਼ੇ ਦੀ ਹਾਲਾਤ ਵਿੱਚ ਇਹ ਮਾੜਾ ਕੰਮ ਕਰ ਜਾਂਦੇ ਨੇ, ਅੱਗੋਂ ਉਹਨਾਂ ਨੂੰ ਠੱਲ ਨਹੀਂ ਪੈਂਦੀ, ਅੱਗੋਂ ਹੋਰ ਨਸ਼ੇੜੀ ਜੰਮ ਜਾਂਦੇ ਨੇ। ਉਹ ਨਸ਼ਾ ਰੋਕੋ, ਰੱਬ ਦਾ ਵਾਸਤਾ ਜੇ, ਨਸ਼ਾ ਰੋਕੋ, ਨਹੀਂ ਤੇ ਪੰਜਾਬ ਨਹੀਂ ਜੇ ਰਹਿਣਾ, ਪੰਜਾਬ ਦੀ ਨੌਜਵਾਨੀ ਨਹੀਂ ਜੇ ਰਹਿਣੀ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਕਰ ਦਿਓ ਸਬਸਕ੍ਰਾਈਬ। ਆਪਾਂ ਹੱਕ ਔਰ ਸੱਚ ਦੀ ਗੱਲ ਕਰਦੇ ਹਾਂ, ਨਾ ਆਪਾਂ ਇਹ ਸਰਕਾਰ ਤੋਂ ਡਰਦੇ ਹਾਂ, ਨਾ ਉਹ ਸਰਕਾਰ ਤੋਂ ਡਰਦੇ ਹਾਂ। ਮਰਨਾ ਤੇ ਇੱਥੇ ਵੈਸੇ ਹੀ ਹੈ, ਕਿਉਂਕਿ ਸਿਰ ਤੇ ਪੱਗ ਹੈ, ਪੱਗ ਹੈਗੀ ਹੈ ਤੇ ਮੌਤ ਪੱਕੀ ਹੈ, ਅੱਜ ਆ ਜੇ ਕੱਲ੍ਹ ਆ ਜੇ, ਜੇਲ੍ਹ ਵੀ ਪੱਕੀ ਹੈ। ਸੋ ਹੱਕ ਸੱਚ ਦੀ ਲੜਾਈ ਲੜਨ ਨੂੰ ਨਹੀਂ ਹਟਣਾ, ਡਰਨਾ ਨਹੀਂ ਇਹਨਾਂ ਤੋਂ, ਗੱਲ ਕਰਨੀ ਹੈ ਸੱਚੀ ਤੇ ਖਰੀ, ਭਾਵੇਂ ਵਿੱਚੋਂ ਲੱਗੇ ਕਿਸੇ ਨੂੰ ਅੱਗ। ਸੋ ਦੋਸਤੋ, ਇਹਦੇ ਨਾਲ ਹੀ ਵੀਡੀਓ ਲੰਬੀ ਹੋ ਰਹੀ ਹੈ। ਸਤਿ ਸ੍ਰੀ ਅਕਾਲ ਸਭ ਨੂੰ।